ਮੰਨਿਆ ਕਿ 1 ਰੁਪਈਆ ਲੱਖ ਦੇ ਬਰਾਬਰ ਨਹੀਂ ਪੈਂਦਾ, ਪਰ ਜੇ ਲੱਖ ਚੋਂ ਰੁਪਈਆ ਕੱਢ ਦਈਏ, ਉਹ ਵੀ ਲੱਖ ਨਹੀਂ ਰਹਿੰਦਾ। ਸੋ ਅਸੀਂ ਤੁਹਾਨੂੰ ਬਹੁਤ ਅਹਿਮੀਅਤ ਦਿੰਦੇ ਹਾਂ ਕਿ ਤੁਸੀਂ ਬਹੁਤ ਵੱਡੇ ਡਿਸੀਜਨ ਮੇਕ ਕਰੋ। ਸਭ ਤੋਂ ਔਖੀ ਚੋਣ ਪੰਚਾਇਤੀ ਦੀ ਹੈ। ਸਰਪੰਚ ਦੀ ਚੋਣ ਲੜਨੀ ਬਹੁਤ ਔਖੀ ਹੈ, ਕਿਉਂਕਿ ਸਾਰਿਆਂ ਨਾਲ ਮਿਲਦੇ ਹੁੰਦੇ ਹੋ, ਸਾਰਿਆਂ ਨੂੰ ਪਤਾ ਹੁੰਦਾ ਹੈ ਕੌਣ ਕੀ ਹੈ, ਕਿਵੇਂ ਹੈ, ਕਿੱਥੇ ਹੈ। ਤੇ ਜੇ ਦੂਜੀ ਵਾਰ ਲੜਨੀ, ਉਹ ਜ਼ਿਆਦਾ ਔਖੀ ਹੈ, ਕਿਉਂਕਿ ਫੈਸਲੇ ਕੁਛ ਹੈ ਕਿ ਅੱਧੇ ਉਹਦੇ ਚ ਉਹ ਹੁੰਦੇ ਨੇ, ਤੂੰ ਸਰਪੰਚ ਫਿਰ ਉਦੋਂ ਮੇਰੇ ਨਾਲ ਨਹੀਂ ਖੜਿਆ, ਉਦੋਂ ਤਾਂ ਐਂ ਕਰਤਾ, ਉਹ ਕਰਤਾ। ਸੋ ਅਸੀਂ ਪਿੰਡਾਂ ਚੋਂ ਆਏ ਹਾਂ, ਸਾਨੂੰ ਤਾਂ ਸਾਰਾ ਪਤਾ ਇਸ ਗੱਲ ਦਾ। ਸੋ ਅੱਜ ਤੁਸੀਂ ਜੋ ਚੁਣੇ ਹੋਏ ਹੋ, ਦੂਜੀ ਵਾਰ, ਕਈ ਤੀਜੀ ਵਾਰ ਵੀ ਚੁਣੇ ਨੇ, ਭੈਣਾਂ ਵੀ ਸਾਡੀਆਂ ਸਰਪੰਚ ਚੁਣੀਆਂ ਗਈਆਂ, ਛੋਟੀ ਛੋਟੀਆਂ ਕੁੜੀਆਂ ਵੀ ਸਰਪੰਚੀ ਚ ਆਈਆਂ ਨੇ। ਮੈਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਤੁਸੀਂ ਆਓ, ਵਿੱਚ ਹਿੱਸਾ ਲਓ। ਔਰ ਅਸੀਂ ਇਹ ਕਿਹਾ ਸੀ ਇਸ ਵਾਰ ਕਿ ਚੋਣ ਨਿਸ਼ਾਨ ਨਹੀਂ ਹੋਣਾ ਚਾਹੀਦਾ, ਕਿਉਂ ਚੋਣ ਨਿਸ਼ਾਨ ਨਾਲ ਧੜੇਬੰਦੀ ਹੋ ਜਾਂਦੀ ਹੈ ਵੀ ਉਹਨਾਂ ਦਾ ਇਹ। ਸਰਪੰਚ ਪਿੰਡ ਦਾ ਹੋਣਾ ਚਾਹੀਦਾ, ਸਰਪੰਚ ਕਿਸੇ ਪਾਰਟੀ ਦਾ ਨਹੀਂ ਹੋਣਾ ਚਾਹੀਦਾ, ਸਰਪੰਚ ਪਿੰਡ ਦਾ। ਜਦੋਂ ਵੋਟਾਂ ਆ ਗਈਆਂ, ਜਿੱਧਰ ਮਰਜ਼ੀ ਹੋ ਜਾਓ, ਤੁਹਾਡਾ ਹੱਕ ਹੈ, ਪਰ ਜਦੋਂ ਸਰਪੰਚ ਹੋ ਤੁਸੀਂ ਤਾਂ ਪਿੰਡ ਦੇ ਹੋ, ਸਾਰੇ ਪਿੰਡ ਦੇ। ਹੁਣ ਮੈਂ ਮੁੱਖ ਮੰਤਰੀ ਬਣਾਦਾ ਤੁਸੀਂ ਮੈਨੂੰ, ਜਿਹਨੇ ਮੈਨੂੰ ਵੋਟਾਂ ਨਹੀਂ ਵੀ ਪਾਈਆਂ, ਮੈਂ ਉਹਨਾਂ ਦਾ ਵੀ ਤਾਂ ਮੁੱਖ ਮੰਤਰੀ ਹਾਂ। ਸੋ ਇਹ ਥੋੜ੍ਹੀ ਹੈ ਕਿ ਮੈਂ ਉਹਨੂੰ ਕਹੂੰਗਾ ਤੂੰ ਮੈਨੂੰ ਵੋਟ ਨਹੀਂ ਪਾਈ, ਮੈਂ ਤੇਰਾ ਮੁੱਖ ਮੰਤਰੀ ਨਹੀਂ ਹੈਗਾ। ਸੋ ਤਾਂ ਉਦੋਂ ਹੁੰਦਾ ਜਦੋਂ ਚੁਣ ਲਿਆ, ਬਹੁਮਤ ਆ ਗਿਆ, ਬਹੁਮਤ ਤੋਂ ਬਾਅਦ ਤੁਸੀਂ ਸਾਰਿਆਂ ਦੇ ਹੋ ਫਿਰ। ਸੋ ਇਸ ਕਰਕੇ ਬੜੀਆਂ ਚੰਗੀਆਂ ਚੰਗੀਆਂ ਰਿਪੋਰਟਾਂ ਪਿੰਡਾਂ ਚੋਂ ਆ ਰਹੀਆਂ ਨੇ, ਕਿਉਂਕਿ ਜਦੋਂ ਵੀ ਅਸੀਂ ਕੋਈ ਸਕੀਮ ਬਣਾਉਂਦੇ ਹਾਂ ਪਿੰਡਾਂ ਵਾਸਤੇ, ਕੋਈ ਸਕੀਮ ਬਣਾਉਂਦੇ ਹਾਂ, ਅਸੀਂ ਕਹਿੰਦੇ ਹਾਂ ਯਾਰ ਇਹਦਾ ਫਾਇਦਾ ਪਿੰਡਾਂ ਨੂੰ ਹੋ ਰਿਹਾ ਨਾ, ਮੈਨੂੰ ਫਾਇਦੇ ਦੱਸੋ ਪਹਿਲਾਂ ਕੀ ਕੀ ਨੇ। ਪਹਿਲਾਂ ਤਾਂ ਮੈਂ ਇਹਨਾਂ ਨੂੰ ਇਹ ਕਿਹਾ ਕਿ ਸਾਡੇ ਪਿੰਡ ਵਾਲੀ, ਬਾਕੀ ਬਾਅਦ ਚ ਦੇਖਾਂਗੇ, ਸਾਡੇ ਪਿੰਡ ਕੱਸੀ ਹੁੰਦੀ ਸੀ, ਮੇਰੀ ਮਾਂ ਹੋਰੀ ਉੱਥੇ ਥਾਪੀ ਨਾਲ ਕੱਪੜੇ ਧੋਂਦੀ ਹੁੰਦੀਆਂ ਸੀ, ਅਸੀਂ ਉੱਥੇ ਨਹਾਈ ਜਾਂਦੇ ਹੁੰਦੇ ਸੀ। ਤੇ ਉਸ ਕੱਸੀ ਕਿੱਧਰ ਗਈ ਬਈ? ਪਹਿਲਾਂ ਮੈਂ ਸਾਡੇ ਪਿੰਡ ਵਾਲੀ ਲੱਭੋ। ਉਹ ਕਹਿੰਦੇ ਦੱਬ ਦੁੱਬ ਲਈ ਜੀ ਕਿਸੇ ਨੇ, ਬੰਦ ਹੋ ਗਿਆ ਜੀ ਸੂਆ। ਇਹਦੇ ਜਿਹੜਾ ਸ਼ੇਰੋਂ ਵਾਲਾ ਰਜਬਾਹਾ ਹੈ, ਉਹ ਜਾਂਦਾ ਸਾਡੇ ਬੀਰ ਵਿੱਚ ਦੀ ਜਾਂਦਾ, ਇੱਧਰੋਂ ਚੀਮਾ ਵਿੱਚ ਦੀ ਨਾ, ਤੇ ਉਹ ਵੀ ਬੰਦ ਹੋ ਗਿਆ, ਵਿੱਚ ਦਰਖਤ ਉੱਗ ਗਏ। ਮੈਂ ਕਿਹਾ ਵੀ ਪਹਿਲਾਂ ਤਾਂ ਇਹ ਬਹਾਲ ਕਰੋ। ਅਸੀਂ ਪਿੰਡ ਵਾਲਿਆਂ ਨਾਲ ਗੱਲ ਕੀਤੀ, ਪਿੰਡ ਵਾਲੇ, ਚਲੋ ਮੇਰੇ ਪਿੰਡ ਵਾਲੇ ਤਾਂ ਮੰਨਦੇ ਹੀ ਗੱਲ ਮੇਰੀ, ਮੈਂ ਧੰਨਵਾਦੀ ਉਹਨਾਂ ਦਾ। ਤੇ ਉਹ ਕਹਿੰਦੇ ਆਪਾਂ ਕੱਢ ਦਿੰਦੇ ਜੀ, ਪਾਈਪਾਂ ਦੱਬ ਦਾਂਗੇ। ਮੈਂ ਕਿਹਾ ਦੱਸੋ ਕਿੱਥੋਂ ਦੀ ਜਾਂਦੀ ਸੀ, ਕਿੱਥੋਂ ਕਿੱਥੋਂ ਦੀ। ਪਾਈਪਾਂ ਦੱਬ ਕੇ ਹੋਰ ਵੀ ਵਧਾਤੀ। ਉਹ ਕੱਸੀ ਪਹਿਲਾਂ ਕਿਤੇ ਮੁੱਕਦੀ ਸੀ, ਘੱਟ ਮੁੱਕਦੀ, ਅਸੀਂ ਕਿਹਾ ਇੱਧਰ ਦੀ ਦੂਜੇ ਪਾਸੇ ਵੀ ਕੱਢ ਦਿਓ, ਹੀਰੋ ਵਾਲੇ ਪਾਸੇ ਵੀ ਕੱਢ ਦਿੰਦੇ ਹਾਂ। ਤੇ ਉਸ ਤੋਂ ਬਾਅਦ ਫਿਰ ਅਸੀਂ ਕਿਹਾ ਹੁਣ ਏਦਾਂ ਹੀ ਨਾ ਹਰੇਕ ਪਿੰਡ ਨੂੰ ਕੱਢੋ, ਪਾਈਪਾਂ ਦੱਬੋ, ਜਿੱਥੋਂ ਜਿੱਥੋਂ ਮਰਜ਼ੀ ਲੈ ਕੇ ਜਾਓ, ਨਹਿਰੀ ਪਾਣੀ ਜਿਹੜਾ ਉਹ ਪਿੰਡਾਂ ਨੂੰ ਦੇਈਏ। ਫਿਰ ਹੈ ਜੀ 28 ਕਰੋੜ, ਹਾਂ ਹਾਂ, ਉਹ ਸੂਆ ਵੀ ਚਲਾਇਆ ਨਾ ਨਾਲ, ਇੱਧਰ ਫੇਰੂਆਣੇ ਵਾਲੇ ਪਾਸੇ ਪਹੁੰਚ ਗਿਆ।
ਨਹੀਂ, ਇੱਧਰ ਆਪਣਾ ਨਾਲੇ ਤੋਂ ਪਾਰ। ਹਾਂ, ਮੈਂ ਕਿਹਾ ਸਾਰੇ ਲਾ ਦੂੰ ਜਦੋਂ ਕਰਨ ਹੀ ਲੱਗਿਆ ਹੁਣ। ਸੋ ਮੇਰੇ ਵੱਲੋਂ ਕੋਈ ਕਮੀ ਨਹੀਂ। ਮੈਂ ਕਹਿੰਦਾ ਨਹਿਰੀ ਪਾਣੀ ਜਦੋਂ ਸਹੁੰ ਚੁੱਕੀ ਹੈ, 21% ਨਹਿਰੀ ਪਾਣੀ ਵਰਤ ਰਹੇ ਸੀ ਆਪਾਂ, ਸਿਰਫ 21%। ਬੰਦ ਕਦੋਂ ਕਰਤਾ ਆਪਾਂ ਨੇ ਪਾਣੀ ਵਰਤਣਾ? ਜਦੋਂ ਮੋਟਰਾਂ ਲੱਗ ਗਈਆਂ। ਉਦੋਂ ਤਾਂ 10-15 ਫੁੱਟ ਤੇ ਪਾਣੀ ਸੀ, ਉਹ ਓਡੀ ਦੂਰ ਜਾਂਦੀ ਸੀ ਉਹਦੀ ਪਾਈਪ ਦੀ ਧਾਰ। ਹੁਣ ਪਾਣੀ 600 ਫੁੱਟ ਤੇ ਲੈ ਗਏ, 500 ਫੁੱਟ ਤੇ। ਹੁਣ ਪਤਾ ਲੱਗਿਆ ਨਹਿਰ ਦੇ ਪਾਣੀ ਦੀ ਵੈਲਿਊ ਕੀ ਹੈ। ਤੇ 21% ਵਰਤ ਰਹੇ ਸੀ ਜਦੋਂ ਜਿੱਦੇ ਸਹੁੰ ਚੁੱਕੀ ਹੈ। ਫਿਰ ਮੈਂ ਅਫਸਰਾਂ ਨੂੰ ਬੁਲਾ ਕੇ ਕਿਹਾ ਵੀ ਖਾਲ ਬਣਾਓ, ਪੱਕੇ ਖਾਲ ਜਿੱਥੇ ਹੈਗੇ ਨੇ ਖਾਲ ਪੱਕੇ ਬਣਾਓ, ਨਹਿਰਾਂ ਚੋਂ ਮੋਗੇ ਕੱਢੋ ਤੇ ਪਾਣੀ ਆਪਣੇ ਕੋਲ ਬਥੇਰਾ ਹੈ। ਇੱਧਰ ਉੱਧਰ ਜਿਹੜਾ ਪਾਕਿਸਤਾਨ ਪੁਕਿਸਤਾਨ ਨੂੰ ਜਾਂਦਾ ਸੀ ਸਾਰਾ ਅਸੀਂ ਰੋਕ ਰੋਕ ਲਿਆ, ਠੀਕ ਹੈ ਨਾ। ਅਸੀਂ ਇੱਧਰ ਹੀ ਚੱਲੂਗਾ, ਹੁਣ ਵੀ ਰੋਕਿਆ ਹੀ ਅੱਜ, ਅਸੀਂ ਤਾਂ ਪਹਿਲਾਂ ਹੀ ਰੋਕ ਲਿਆ ਸੀ, ਠੀਕ ਹੈ ਨਾ। ਅੱਜ 65% ਦੇ ਨੇੜੇ ਚਲੇ ਗਏ ਜੀ ਆਪਾਂ ਪਿੰਡਾਂ 'ਚ। ਵੀਡੀਓ ਆਈਆਂ ਨੇ, ਤੁਹਾਡੇ 'ਚੋਂ ਵੀ ਪਿੰਡ ਹੋਣਗੇ ਬਹੁਤ ਸਾਰੇ ਜਿਹੜੇ ਕਹਿੰਦੇ 40 ਸਾਲ ਬਾਅਦ ਪਾਣੀ ਦੇਖਿਆ ਜੀ ਸਾਡੇ ਪਿੰਡ ਅਸੀਂ, ਕਿਉਂਕਿ 35 ਸਾਲ ਬਾਅਦ ਅਸੀਂ ਇੱਥੇ ਖਾਲ 'ਚ ਪਾਣੀ ਦੇਖਿਆ ਜੀ। ਹੈ ਜੀ ਜਖੇਪਲ, ਹਾਂ ਜੀ, ਠੀਕ ਹੈ ਜੀ।
50 ਸਾਲ ਦਾ 52 ਚਵਾਹਾ ਜੀ, ਉਹੀ ਜਿਹੜਾ ਆਪਣੇ ਪਿੰਡ ਵਾਲਾ ਹੈ।
ਹਾਂ, ਸਰਹੰਦ ਚੋਂ ਆ
ਕਾਕਾ ਜੀ, ਜਿਹੜਾ ਕੱਚੀ ਜਿਹੜੀ ਤੁਹਾਡੇ ਪਿੰਡ ਨੂੰ ਜਾਂਦੀ ਹੈ, ਇਹਦਾ 60 ਸਾਲ ਬਾਅਦ ਇੱਕ ਪਾਈਪਲਾਈਨ ਪਈ ਹੈ ਜੀ, ਅਜੇ ਅਧੂਰੀ ਪਈ ਹੈ, ਪਰ ਉਹ 60 ਲੱਖ 60 ਲੱਖ ਰੁਪਏ ਲੱਗ ਗਿਆ ਚੌਵਾਰ ਜਿਹੜਾ ਉਹਦਾ ਨਾਲੇ ਜੀ ਕਰਮਾ ਪੱਤੀ ਦਾ ਬੇਨਤੀ ਵੀ ਕੋ ਪੂਰਾ
ਆਹੀ ਹੋਈ। ਨਹੀਂ, ਕਰ ਦਾਂਗੇ, ਕਰ ਦਾਂਗੇ। ਤੁਸੀਂ ਹੈਰਾਨ ਹੋ ਜਾਓਗੇ ਕਿ
50 ਸਾਲ ਬਾਅਦ ਕੋਈ ਪਾਣੀ ਦੇਖਿਆ ਜੀ, ਮੇਰੀ ਸੁਰਤ ਤੋਂ ਪਹਿਲਾਂ ਸਰਪੰਚ ਨੇ ਚੌਵਾਰ ਦਾ
ਜੀ ਚਾਰ ਪੰਚਾਇਤਾਂ ਤੁਹਾਡੀ।
ਇੰਦਰ ਸਿੰਘ ਦਾ ਛੋਟਾ ਭਾਈ ਆ, ਛੋਟਾ ਹੋਵਾਂਗਾ ਮੈਂ ਤਾਂ ਅਸੀਂ ਇਕੱਠੇ ਰਿਹਾ।
ਮੇਰੇ ਡੈਡੀ ਨੇ ਪੜਾਇਆ ਵੀ ਬਹੁਤ। ਹਾਂਜੀ, ਜਖੇਪਲ, ਹਾਂਜੀ।
ਬੇਨਤੀ ਹੈ ਵੀ ਸਾਡੇ ਪਿੰਡ ਨੂੰ ਸੀਵਰੇਜ ਦੀ ਵੀ ਲੋੜ ਹੈ, ਪਾਣੀ
ਮੈਂ ਕਿਹਾ ਕੋਈ ਗੱਲ ਹੀ ਨਹੀਂ, ਕੋਈ ਗੱਲ ਨਹੀਂ, ਤੁਹਾਡਾ ਸਾਰਾ ਕੁਝ ਆਊਗਾ, ਸਾਰਾ ਕੁਝ।
ਵੀ ਬਣ ਸਕਦਾ ਪਿੰਡ ਦੇ
ਜਖੇਪਲ ਤਾਂ ਖਿਡਾਰੀਆਂ ਦਾ ਪਿੰਡ ਆ, ਵੱਡੇ ਵੱਡੇ ਖਿਡਾਰੀਆਂ ਦਾ ਪਿੰਡ ਆ ਜਖੇਪਲ।
2 ਲੱਖ
ਠੀਕ ਹੈ ਜੀ, ਠੀਕ ਕਰ ਦੇਣ, ਕਰ। ਜਿਹੜਾ ਵੀ ਤੁਸੀਂ ਇਹ ਮੰਗਾਂ ਸਾਰੀਆਂ ਦੱਸ ਕੇ ਜਾਇਓ ਸਾਨੂੰ, ਤੁਸੀਂ ਜਾਇਓ ਨਾ ਇੱਥੋਂ ਅੱਜ ਐਂ ਕਿਤੇ ਵੀ ਬਸ ਮੇਰੇ ਭਾਸ਼ਣ ਤੋਂ ਬਾਅਦ ਤਾੜੀਆਂ ਮਾਰ ਕੇ ਚਲੋ ਜੀ, ਨਾ ਨਾ, ਸਾਰੇ ਅਫਸਰ ਇੱਥੇ ਬੈਠੇ ਨੇ, ਰੋਟੀ ਖਾ ਕੇ ਜਾਣਾ, ਰੋਟੀ ਦਾ ਪ੍ਰਬੰਧ ਕੀਤਾ ਹੋਇਆ, ਕਿਉਂਕਿ ਆਪਣੇ ਪਿੰਡਾਂ 'ਚ ਵੀ ਮਸ਼ਹੂਰ ਹੈ ਇਹ ਕਿ ਜਿਹੜਾ ਘਰੇ ਆਇਆ ਉਹ ਭੁੱਖਾ ਨਹੀਂ ਜਾਣਾ ਚਾਹੀਦਾ ਵਾਪਸ। ਸੋ ਅਸੀਂ ਤੁਹਾਡੇ ਵਾਸਤੇ ਖਾਣੇ ਦਾ ਪੂਰਾ ਵਧੀਆ ਪ੍ਰਬੰਧ ਕੀਤਾ। ਤਾਂ ਸਭ ਤੋਂ ਵਧੀਆ ਗੱਲ ਇਹ ਹੋਊਗੀ ਕਿ ਅੱਜ ਤੁਸੀਂ ਮਾਝੇ, ਮਾਲਵੇ, ਦੁਆਬੇ ਦੇ ਸਾਰੇ ਪਿੰਡਾਂ ਦੇ ਚੁਣੇ ਹੋਏ ਸਰਪੰਚੋਂ, ਆਪਸ 'ਚ ਵੀ ਤੁਹਾਡੀ ਜਾਣ ਪਛਾਣ ਹੋਊਗੀ। ਕੁਛ ਜਿਵੇਂ ਇੱਕ ਦੂਜੇ ਨਾਲ ਗੱਲ ਕਰੋਗੇ, ਫੋਨ ਨੰਬਰ ਸ਼ੇਅਰ ਕਰੋਗੇ, ਕੱਲ ਨੂੰ ਕੁਝ ਪੁੱਛਣਾ ਉਹ ਵੀ ਆਹ ਐਂ ਹੁੰਦਾ ਹੁੰਦਾ, ਇਸ ਅਫਸਰ ਤੋਂ ਹੁੰਦਾ ਹੁੰਦਾ, ਇੱਕ ਦੂਜੇ ਨਾਲ ਨੌਲੇਜ ਸ਼ੇਅਰ ਕਰੋਗੇ। ਉਹੀ ਤਾਂ ਜ਼ਮਾਨਾ ਹੁਣ ਬ੍ਰੇਨ ਸਟਾਰਮਿੰਗ ਦਾ।
ਸਾਡੀ ਇੱਕ ਪਿੰਡ ਭਦੌਰਾ ਮਾਲਪੁਰ ਬਲਾਕ ਹੈ ਜੀ, 55 ਸਾਲ ਤੋਂ ਇੱਕ ਸਰਪੰਚੀ ਚੱਲਦੀ ਹੈ ਬਲਾਕ ਮਾਲਪੁਰ ਦੇ ਵਿੱਚ ਭਦੌਰਾ ਪਿੰਡ।
ਜੀ।
ਉਹ ਕੋਈ ਸਮੱਸਿਆ ਹੱਲ ਨਹੀਂ ਹੋਈ, ਉਹਦੇ ਦੋ ਪਿੰਡ ਨੇ।
ਮੈਂ ਐਸੇ ਕੰਮ ਹੀ ਆਇਆ ਜੀ, ਹੁਣ ਦੱਸੋ ਸਰ, ਮੈਂ ਉਹੀ ਹੈ ਫਿਰ, ਮੈਂ ਹੋਰ ਕੀ ਕਰੂੰਗਾ ਫਿਰ। ਰਾਮਪੁਰੇ ਵਾਲੇ ਸਰਪੰਚ ਸਾਹਿਬ, ਕੱਲੀਆਂ ਟੀਚਰਾਂ ਨਹੀਂ ਲੜਦੀਆਂ, ਸਰਪੰਚ ਵੀ ਲੜ ਪੈਂਦੇ ਆਪਸ ਚ। ਬੋਲ ਲੈਣ ਦਿਓ ਕੰਟੀਨਿਊ। ਮੈਂ ਤਾਂ ਚਾਹੇ ਲਵਾ ਲਓ 15 ਮਿੰਟ 20 ਮਿੰਟ, ਮੈਨੂੰ ਕਿਹੜਾ, ਮੈਂ ਕੋਈ ਲਿਖ ਕੇ ਤਾਂ ਬੋਲਦਾ ਨਹੀਂ, ਮੈਂ ਤਾਂ ਦਿਲੋਂ ਬੋਲਦਾ, ਪਰ ਬੋਲਣ ਤਾਂ ਦਿਓ ਨਾ। ਸੋ ਕੱਸੀਆਂ ਦਾ ਪਾਣੀ, ਉਹਦਾ ਫਾਇਦਾ ਕੀ ਹੈ? ਉਹਦਾ ਫਾਇਦਾ ਇਹ ਹੈ ਕਿ ਇੱਕ ਤਾਂ ਮਿਨਰਲ ਹੁੰਦੇ ਨੇ ਉਹ ਚ ਬਹੁਤ ਸਾਰੇ। ਕੱਸੀਆਂ ਦਾ ਪਾਣੀ ਜਿੱਥੇ ਆਇਆ, ਨਾਲ ਮਿੱਟੀ ਵੀ ਤਾਂ ਆਉਂਦੀ ਹੈ ਨਾ, ਤੇ ਉਹ ਉਪਜਾਊ ਸ਼ਕਤੀ ਜਿਹੜੀ ਆ ਉਹ ਵਧੂਗੀ। ਤੇ ਥੱਲੇ ਵਾਲਾ ਪਾਣੀ ਪਤਾ ਨਹੀਂ ਕਿਹੜੀ ਲੇਅਰ ਤੱਕ ਚਲੇ ਗਿਆ, ਗਰਮ ਪਾਣੀ ਆਉਣ ਲੱਗ ਗਿਆ ਬੋਰਾਂ ਚੋਂ ਗਰਮ। ਪਹਿਲਾਂ ਠੰਡਾ ਠਾਰ ਪਾਣੀ ਆਉਂਦਾ ਹੁੰਦਾ ਸੀ, ਇੱਕ ਲੈਵਲ ਤੱਕ ਸੀ। ਸੋ ਪਰ ਮੇਰੇ ਕੋਲੇ ਹੁਣ ਕੁਛ ਇਸ ਤਰ੍ਹਾਂ ਦੀਆਂ ਵੀ ਗੱਲਾਂ ਆਈਆਂ ਵੀ ਨਾਲੇ ਕੱਸੀ ਦਾ ਲਾ ਲੈਂਦੇ ਆ, ਨਾਲੇ ਮੋਟਰ ਚਲਾ ਲੈਂਦੇ ਆ। ਦਿਨੇ ਬਿਜਲੀ ਦਿੰਦੇ ਆ ਨਾ, ਨਾਲੇ ਮੋਟਰ ਚਲਾ ਲੈਂਦੇ ਆ, ਭਾਵੇਂ ਉੱਤੋਂ ਮੀਂਹ ਵੀ ਪੈਂਦਾ ਹੋਵੇ, ਤਿੰਨੇ ਹੀ ਚੱਲਦੇ ਆ। ਚਲੋ ਕੁਦਰਤ ਨੂੰ ਤਾਂ ਚਲੋ ਆਪਾਂ ਕੁਝ ਕਹਿ ਨਹੀਂ ਸਕਦੇ, ਮੋਟਰ ਤਾਂ ਬੰਦ ਕਰ ਸਕਦੇ ਹੋ ਜਦੋਂ ਕੱਸੀ ਦਾ ਪਾਣੀ ਚੱਲ ਰਿਹਾ। ਫਿਰ ਫਾਇਦਾ ਕੀ ਹੋਇਆ ਫਿਰ ਕੱਸੀ ਦਾ ਪਾਣੀ? ਕਹਿੰਦਾ 3 ਵਜੇ ਵਿਹਲੇ ਹੋ ਜਾਵਾਂਗੇ, 5 ਵਜੇ ਦੀ ਹੈਗਾ, 5 ਵਜੇ, 3 ਵਜੇ ਵਿਹਲੇ ਹੋ ਕੇ ਕਿੱਥੇ ਜਾਣਾ? ਘਰੇ ਹੀ ਜਾਣਾ, ਠੀਕ ਹੈ ਨਾ? ਸੋ ਅਸੀਂ ਫਿਰ ਇਹ ਫੈਸਲਾ ਕੀਤਾ, ਜਿੱਥੇ ਜਿੱਥੇ ਕੱਸੀ ਦਾ ਪਾਣੀ ਹੈ ਉੱਥੇ ਦਿਨੇ ਨਹੀਂ ਅਸੀਂ ਬਿਜਲੀ ਦੇਣੀ। ਫਿਰ ਉੱਥੇ ਰਾਤ ਨੂੰ ਆਊਗੀ, 8 ਘੰਟੇ ਆਊਗੀ, ਆਊਗੀ 8 ਘੰਟੇ। ਜੇ ਦੋ ਕਿਆਰੇ ਰਹਿ ਵੀ ਗਏ, ਤੁਹਾਡੀ ਬਾਰੀ ਘੱਟ ਹੈ, 15 ਮਿੰਟ ਹੈ ਮੇਰੇ ਖਿਆਲ 'ਚ ਇੱਕ ਕਿੱਲੇ ਤੇ, ਜੇ ਕੋਈ ਦੋ ਕਿਆਰੇ ਰਹਿ ਵੀ ਗਏ, ਰਾਤ ਵਾਲੀ ਜਦੋਂ ਬਿਜਲੀ ਆਊਗੀ ਉਦੋਂ ਉਦੋਂ ਕਰ ਲਿਓ। ਤਾਂ ਇਹਦੇ ਨਾਲ ਪਾਣੀ ਤਾਂ ਘੱਟੋ ਘੱਟ ਬਚੂ, ਨਾਲੇ ਤਾਂ ਹੁਣ ਉਹ ਚਲਾਈ ਜਾਂਦੇ, ਨਾਲੇ ਉਹ ਚਲਾਈ ਜਾਂਦੇ। ਸੋ ਇਸੇ ਕਰਕੇ ਤਾਂ ਆਪਾਂ ਕੀਤਾ ਕਿ ਥੱਲੋਂ ਵਾਲਾ ਪਾਣੀ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਛੱਡ ਦਈਏ। ਤੇ ਮੈਂ ਤੁਹਾਨੂੰ ਖੁਸ਼ਖਬਰੀ ਦੇਣੀ ਚਾਹੁੰਦਾ ਕਿ ਬਹੁਤ ਸਾਰੇ ਜਿਹੜੇ ਬਲਾਕ ਨੇ, ਜਿਹੜੇ ਪਹਿਲਾਂ ਡਾਰਕ ਜ਼ੋਨ ਸੀਗੇ, ਉਹ ਉਹਨਾਂ ਦਾ ਪਾਣੀ ਕਈ ਜਗ੍ਹਾ ਤੇ ਤਾਂ ਇੱਕ ਇੱਕ ਮੀਟਰ ਪਾਣੀ ਉੱਪਰ ਆ ਗਿਆ, ਇੱਕ ਇੱਕ ਮੀਟਰ ਪਾਣੀ ਉੱਪਰ ਆ ਗਿਆ। ਆਪਾਂ ਕਰ ਲਾਂਗੇ, ਠੀਕ ਕਰ ਲਾਂਗੇ, ਲੱਗੇ ਹੋਏ ਆ। ਤੇ ਨਾਲ ਇੱਕ ਹੋਰ ਸਰਪੰਚ ਸਾਹਿਬਾਨ, ਤੁਸੀਂ ਆਪਣੇ ਪਿੰਡਾਂ 'ਚ ਮਤੇ ਪਾਓ ਜਾਂ ਬੇਨਤੀਆਂ ਕਰੋ ਕਿ ਜਿੱਥੇ ਕਨੈਕਸ਼ਨ ਹੈ ਮੋਟਰ ਦਾ, ਦੇਖੋ ਬਿਜਲੀ ਫ੍ਰੀ ਹੈ, ਘੱਟੋ ਘੱਟ 4 ਕੁ ਦਰਖਤ ਤਾਂ ਲਾਓ ਨਾ ਇੱਕ ਮੋਟਰ ਤੇ, ਇੱਕ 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 ਤੇ।
ਉਹ ਦਰਖਤ ਮੈਂ ਤਾਂ ਲੈ ਕੇ ਨਹੀਂ ਜਾਣੇ। ਪਹਿਲਾਂ ਡੇਕ ਹੁੰਦੀ ਸੀ, ਇੱਕ ਟਾਹਲੀ ਹੁੰਦੀ ਸੀ, ਹੈਨਾ, ਇੱਕ ਹੋਰ ਕੋਈ ਦਰਖਤ, ਤਿੰਨ ਚਾਰ ਦਰਖਤ ਆਪਣੇ ਮੋਟਰ ਤੇ ਹੁੰਦੇ ਹੀ ਸੀ। ਹੁਣ ਤਾਂ ਜਮਾਂ ਹੀ ਰੋਡਾ ਪੋਡਾ ਕਰ ਲਿਆ ਪੰਜਾਬ ਜਮਾਂ ਹੀ। ਗੰਗਾ ਨਗਰ ਜ਼ਿਆਦੇ ਨੇ ਦਰਖਤ ਆਪਣੇ ਨਾਲੋਂ, ਜਾਇਓ ਕਦੇ ਜਾ ਕੇ ਦੇਖ ਕੇ ਆਇਓ। ਬਾਬੋ ਟੱਪ ਕੇ ਜਦੋਂ ਟੱਪੋਗੇ ਜ਼ਿਆਦਾ ਦਰਖਤ ਨੇ ਉੱਥੇ। ਨਾਲੇ ਉਹ ਆਪਾਂ ਕਹਿੰਦੇ ਵੀ ਉਹ ਤਾਂ ਮਾਰੂਥਲ ਹੈ। ਸੋ ਇਸ ਕਰਕੇ ਦਰਖਤ ਲਾਉਣ ਦਾ ਹੁਣ ਆਪਾਂ ਦੇਖੋ, ਕੁਦਰਤ ਨੇ ਆਪਾਂ ਨੂੰ ਦਰਖਤ ਪਹਿਲਾਂ ਹੀ ਦਿੱਤੇ ਸੀ, ਹੁਣ ਆਪਾਂ ਗਿਣ ਕੇ ਲਾਉਂਦੇ ਆ, ਜਿਵੇਂ ਸਰਪੰਚ ਸਾਹਿਬ ਨੇ ਕਿਹਾ 96 ਲੱਖ ਲਾਤੇ, ਠੀਕ ਹੈ ਨਾ। ਇਹ ਕੁਦਰਤ ਦੀ ਇੱਕ ਆਪਾਂ ਨੂੰ ਆਕਸੀਜਨ ਵੀ ਤਾਂ ਲੈਣੀ ਹੈ ਕਿਤੋਂ, ਕੁਦਰਤ ਨਾਲ ਕਿਉਂ ਛੇੜਛਾੜ ਕਰ ਰਹੇ ਆ? ਫਿਰ ਉਹੀ ਆ ਜਿਹੜੀਆਂ ਹਨੇਰੀਆਂ, ਮੀਂਹ, ਫਿਰ ਦੁਬਾਰੇ ਝੱਖੜ ਬੇਮੌਸਮੇ, ਇਹ ਉਸੇ ਦੀ ਨਤੀਜਾ ਹੈ। ਪਹਾੜ ਦੇਖ ਲਓ ਕਿਵੇਂ ਤੁਰੇ ਆਉਂਦੇ ਨੇ ਥੱਲੇ ਨੂੰ, ਕਿਉਂਕਿ ਸਾਰੀਆਂ ਜੜ੍ਹਾਂ ਪੱਟਤੀਆਂ ਉਹਨਾਂ ਦੀਆਂ, ਥੱਲੋਂ ਦੀ ਹਾਈਵੇ ਕੱਢਤੇ, ਸੁਰੰਗਾਂ ਕੱਢਤੀਆਂ, ਉਹਦੇ ਨਾਲ ਉਹ ਪਹਾੜ ਕਹਿੰਦੇ ਸਾਨੂੰ ਕਿਉਂ ਛੇੜੀ ਜਾਂਦੇ ਹੋ ਯਾਰ ਤੁਸੀਂ। ਸੋ ਕੁਦਰਤ ਨੇ ਸਭ ਕੁਝ ਦਿੱਤਾ ਆਪਾਂ ਨੂੰ, ਪਰ ਛੇੜਛਾੜ ਨਾ ਕਰੀਏ। ਸੋ ਇਸ ਵਾਰ ਅਸੀਂ ਜਿਹੜਾ ਪਿੰਡਾਂ ਲਈ ਜਿਵੇਂ ਬਿਜਲੀ ਦਾ ਕੀਤਾ, ਬਿਜਲੀ ਤੁਹਾਨੂੰ ਮਿਲੂਗੀ, ਕੋਈ ਪ੍ਰੋਬਲਮ ਨਹੀਂ ਬਿਜਲੀ ਦੀ। ਬਿਜਲੀ ਦਾ ਆਪਾਂ ਥਰਮਲ ਪਲਾਂਟ ਵੀ ਨਵਾਂ ਖਰੀਦ ਲਿਆ, ਬਿਜਲੀ ਦੀ ਕੋਈ ਦਿੱਕਤ ਨਹੀਂ। ਫਿਰ ਪਾਣੀ ਪਿੰਡਾਂ ਵਾਲਾ, ਫਿਰ ਟੋਬਿਆਂ ਵਾਲਾ। ਕਿਸੇ ਵੇਲੇ ਤੱਕ ਇੰਨਾ ਪਾਣੀ ਕੰਜੰਪਸ਼ਨ ਹੁੰਦਾ ਨਹੀਂ ਸੀਗਾ ਪਿੰਡਾਂ ਦੀ ਘਰਾਂ 'ਚ, ਤਾਂ ਟੋਬੇ ਚੱਲ ਜਾਂਦੇ ਸੀ। ਹੁਣ ਤਾਂ ਮਤਲਬ ਸ਼ਹਿਰਾਂ ਵਾਂਗੂ ਹਰ ਵਕਤ ਜਿਹੜੀਆਂ ਨਾਲੀਆਂ ਨੇ ਪਿੰਡਾਂ ਦੀਆਂ ਵੀ ਚੱਲਦੀਆਂ ਰਹਿੰਦੀਆਂ। ਸੋ ਟੋਬੇ ਓਵਰਫਲੋ ਹੋ ਗਏ, ਉਹ ਗੰਦਾ ਪਾਣੀ ਜਾਂ ਤਾਂ ਫਿਰ ਗਲੀਆਂ 'ਚ ਜਾਂਦਾ ਹੈ ਜਾਂ ਆਲੇ ਦੁਆਲੇ ਦੇ ਘਰਾਂ ਨੂੰ ਡੈਮੇਜ ਕਰਦਾ ਹੈ। ਤੇ ਉਹ ਅਸੀਂ ਸਾਰਾ ਪਲਾਨ ਬਣਾ ਲਿਆ, ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਦੱਸਿਆ, ਪੰਜਾਬ ਦਾ ਇੱਕ ਵੀ ਟੋਬਾ ਅਸੀਂ ਅਨਟੱਚ ਨਹੀਂ ਛੱਡਾਂਗੇ। ਉਹਦਾ ਪਾਣੀ ਟਰੀਟ ਕਰਕੇ, ਉਹਨੂੰ ਲਿਫਟ ਕਰਕੇ, ਪਾਣੀ ਨੂੰ ਪਹਿਲਾਂ ਟਰੀਟ ਕਰਾਂਗੇ, ਟਰੀਟ ਕਰਕੇ ਉਹਨੂੰ ਠੀਕ ਕਰਕੇ ਤੇ ਉਹਦੇ ਚੋਂ ਸਾਰਾ ਜਿਹੜਾ ਗਲਤ ਕੋਈ ਐਸਿਡ ਵਗੈਰਾ ਜੀ ਉਹ ਨੇ ਉਹ ਕੱਢ ਕੇ ਉਹਨੂੰ ਖੇਤਾਂ ਵਾਸਤੇ ਤੁਹਾਨੂੰ ਮੋਟਰ ਪੰਪ ਲਾ ਕੇ ਉਸੇ ਕੱਸੀ ਵਿੱਚ ਦੀ ਆਪਾਂ ਉਹ ਤੁਹਾਨੂੰ ਕਰਕੇ ਟੋਬਾ ਖਾਲੀ, ਜਦੋਂ ਦੁਬਾਰਾ ਹੋ ਗਿਆ ਮੋਟਰ ਤੁਹਾਡੇ ਕੋਲੇ ਹੈ, ਸਟਾਰਟਰ ਤੁਹਾਡੇ ਕੋਲੇ ਹੈ, ਫੇਰ ਖਾਲੀ ਕਰ ਲਓ। ਸੋ ਤੁਹਾਨੂੰ ਪੂਰਾ ਸਿਸਟਮ ਉਹ ਸਾਈਕਲ ਰੀਸਾਈਕਲ ਦਾ ਦੇ ਕੇ ਜਾਵਾਂਗੇ ਹਰੇਕ ਪਿੰਡ ਨੂੰ। ਇਹਦੇ 'ਚ ਕੋਈ ਛੋਟਾ ਵੱਡਾ ਪਿੰਡ ਜਾਂ ਕੋਈ ਨਹੀਂ, ਟੋਬਾ ਤਾਂ ਹਰੇਕ ਪਿੰਡ 'ਚ ਹੈ, ਕਿਤੇ 2 2 3 3 ਵੀ ਹੈ, 4 4 ਵੀ ਹੈ। ਤੋ ਇਸੇ ਕਰਕੇ 15,000 ਟੋਬੇ ਹੋ ਗਏ ਨਾ, 13,000 ਪਿੰਡ ਨੇ, ਤਾਂ ਕਈ ਪਿੰਡ ਵੱਡੇ ਪਿੰਡ ਵੀ ਨੇ। ਸੋ ਫਿਰ ਖੇਡਾਂ ਦਾ ਮੈਦਾਨ ਹਰ ਪਿੰਡ ਦੇ ਵਿੱਚ ਅਸੀਂ ਗਰਾਊਂਡ ਬਣਾਵਾਂਗੇ। ਜੇ ਤੁਹਾਡੇ ਕੋਲ ਜ਼ਮੀਨ ਹੈਗੀ ਤਾਂ ਉਹ ਦੱਸ ਦਿਓ, ਨਹੀਂ ਤਾਂ ਅਸੀਂ ਕਿਤੇ ਇੱਧਰ ਉੱਧਰੋਂ ਕੋਈ ਹੋਰ ਕਰਾਂਗੇ। ਤੇ ਹਰੇਕ ਪਿੰਡ ਦੇ ਵਿੱਚ ਖੇਡਾਂ ਦਾ ਜਿਹੜਾ ਮੈਦਾਨ ਜ਼ਰੂਰ ਚਾਹੀਦਾ। ਜੇ ਬੱਚਿਆਂ ਨੂੰ ਆਪਾਂ ਖੇਡਾਂ ਵੱਲ ਲਾਵਾਂਗੇ, ਉਹਨਾਂ ਦਾ ਇੱਧਰੋਂ ਨਸ਼ਿਆਂ ਨੁਸ਼ਿਆਂ ਵੱਲੋਂ, ਗਲਤ ਸੰਗਤ ਵੱਲੋਂ ਧਿਆਨ ਹਟੂਗਾ ਉਹਨਾਂ ਦਾ। ਤੇ ਭਰਤੀਆਂ ਖੋਲ੍ਹ ਰੱਖੀਆਂ ਨੇ ਪੰਜਾਬ ਪੁਲਿਸ ਦੀਆਂ, ਹਨਾ, ਹੋਮ ਗਾਰਡ ਦੀਆਂ ਆ ਰਹੇ ਨੇ ਹੁਣ 400 400 ਅਸਾਮੀਆਂ ਹੋਮ ਗਾਰਡ ਦੀਆਂ ਕੱਢ ਰਹੇ ਆ, ਹਨਾ। ਤੇ ਆਓ ਭਰਤੀ ਹੋ, ਖੇਡੋ, ਸਰੀਰ ਕਮਾਓ ਆਪਦੇ, ਕੱਲਾ ਨਹੀਂ ਫੌਜ 'ਚ ਜਾਓ, ਸਿੱਖ ਰੈਜੀਮੈਂਟ ਦੇ ਵਿੱਚ ਮੈਨੂੰ ਮਿਲੇ ਸੀਗੇ ਉਹਨਾਂ ਦੇ ਕਮਾਂਡਰ, ਉਹ ਕਹਿੰਦੇ ਸਿੱਖ ਰੈਜੀਮੈਂਟ ਖਤਰੇ 'ਚ ਹੈ ਕਿਉਂਕਿ ਸਾਨੂੰ ਮੁੰਡੇ ਮਿਲ ਨਹੀਂ ਰਹੇ ਸਿੱਖ ਰੈਜੀਮੈਂਟ ਦੇ ਭਰਤੀ ਹੋਣ ਵਾਸਤੇ, ਮੁੰਡੇ ਨਹੀਂ ਮਿਲ ਰਹੇ ਪੰਜਾਬ 'ਚੋਂ। ਕਹਿੰਦੇ ਹੁਣ ਹੋਰ ਤਾਂ ਕਰ ਨਹੀਂ ਸਕਦੇ, ਹੋਰ ਕਿਤੋਂ ਦਾ, ਸਿੱਖ ਰੈਜੀਮੈਂਟ ਆ ਉਹ। ਮੈਂ ਕਿਹਾ ਤੁਸੀਂ ਮੇਰੇ ਨਾਲ ਚੱਲਿਓ, ਆਪਾਂ ਕੈਂਪ ਲਾਵਾਂਗੇ, ਮੈਂ ਆਉਂਗਾ ਤੁਹਾਨੂੰ ਉਹਨਾਂ ਦੇ ਅਫਸਰਾਂ ਨਾਲ ਲੈ ਕੇ, ਮੁੰਡਿਆਂ ਨੂੰ ਆਪਾਂ ਇਨਕਰੇਜ ਕਰੀਏ ਕਿ ਯਾਰ ਆਪਾਂ ਤਾਂ ਮਤਲਬ ਮੰਨੇ ਪਰਮੰਨੇ ਜਰਨੈਲਾਂ ਵਾਸਤੇ ਆ ਪੰਜਾਬ, ਮੰਨੇ ਪਰਮੰਨੇ ਕਰਨਲਾਂ ਵਾਸਤੇ ਆਪਾਂ ਤਾਂ ਆਪਾਂ ਆਪਦੀ ਰੈਜੀਮੈਂਟ ਹੀ ਖਤਮ ਕਰ ਲਾਂਗੇ, ਕਿਵੇਂ ਹੋ ਜੂਗਾ ਉੱਥੋਂ। ਸੋ ਇਹਦੇ ਚ ਤੁਹਾਡੇ ਸਹਿਯੋਗ ਦੀ ਲੋੜ ਪਊਗੀ ਸਰਪੰਚ ਸਾਹਿਬ। ਹਾਂ, ਅਗਨੀਵੀਰ ਕੋਈ ਨਹੀਂ, ਉਹ ਬਦਲ ਰਹੇ ਨੇ ਸ਼ਾਇਦ ਹੁਣ ਉਹ, ਕਿਉਂਕਿ ਇਸ ਤਰ੍ਹਾਂ ਨਹੀਂ ਚੱਲ ਸਕਦਾ ਕਿ ਤੁਸੀਂ 3 ਸਾਲ ਵਾਸਤੇ ਫੌਜੀ ਭਰਤੀ ਕਰੋ ਰੈਂਟ ਤੇ, ਤੇ 18 ਸਾਲ ਦੇ ਨੂੰ ਭਰਤੀ ਕਰੋ, 21 ਸਾਲ ਦੇ ਨੂੰ ਰਿਟਾਇਰ ਕਰ ਦੋ, ਕਿੱਥੇ ਜਾਊਗਾ ਬਾਅਦ ਚ ਉਹ, ਨਾ ਇੱਧਰ ਨਾ ਉੱਧਰ ਉਹ। ਸੋ ਅਸੀਂ ਤਾਂ ਉਹਦਾ ਪਹਿਲਾਂ ਹੀ ਵਿਰੋਧ ਕੀਤਾ। ਸੋ ਇਸ ਕਰਕੇ 3044 ਪੰਚਾਇਤਾਂ ਨੇ ਜਿਹੜੀਆਂ ਸਰਬਸੰਮਤੀ ਨਾਲ ਚੁਣੀਆਂ ਗਈਆਂ, ਤੇ ਇੱਥੋਂ ਡਿਮਾਂਡ ਆਈ ਸੀ ਕਿ 2 ਮੈਂਬਰ ਚੁਣੇ ਨਹੀਂ ਗਏ, ਮੇਰੇ ਪੈਸੇ ਕੱਟ ਲਓ ਭਾਵੇਂ 2 ਦੇ ਹੈਂ। ਦੇਖੋ ਐਂ ਤਾਂ ਫਿਰ ਸਾਰੇ ਪਿੰਡਾਂ ਤੇ ਹੋ ਜਾਊਗਾ। ਕੋਈ ਨਹੀਂ, ਤੁਹਾਨੂੰ ਵੈਸੇ ਜਿਹੜਾ ਕੋਈ ਪੈਸੇ ਦੀ ਕਮੀ ਨਹੀਂ ਆਉਣ ਦਿੰਦੇ, ਪਰ ਜਿਹੜੇ ਸਾਰੇ ਪੰਚਾਇਤ ਦੀ ਸਰਬਸੰਮਤੀ ਹੋਈ ਹੈ, 3000 ਦਾ ਮਤਲਬ 150 ਕਰੋੜ ਤੋਂ ਉੱਪਰ ਜਾਊਗਾ ਜੀ। ਸੋ ਅੱਜ ਮੈਂ 5-5 ਲੱਖ ਦੇ ਚੈੱਕ ਦੇਊਂਗਾ ਵੀ, ਅੱਜ ਤੋਂ ਸ਼ੁਰੂ ਕਰਨ ਲੱਗਿਆ ਇਹ ਪੈਸੇ ਦੇਣ ਵਾਲਾ। ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜਿਹੜੀ ਨਾ ਕਰ ਸਕਾਂ। ਤੇ ਇੱਕ ਹੋਰ ਖੁਸ਼ਖਬਰੀ ਮੈਂ ਤੁਹਾਨੂੰ ਦੇਣੀ ਸਰਪੰਚ ਸਾਹਿਬਾਨ, ਇੱਕ ਵਾਰੀ 1200 ਰੁਪਇਆ ਕਰਤਾ ਸੀ ਸਰਪੰਚ ਨੂੰ ਪਰ ਮਹੀਨਾ ਭੱਤਾ।